ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਪ੍ਰਿੰਗੜੀ ਖੜੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਬਿੰਦੇ ਭਿੰਦੇ ਵੀਰ ਦੇ ਕੋਲੇ ਆਏ ਆ। ਤਿੰਨ ਵੈੜਾਂ ਵਿਕਾਊ ਆ, ਤਿੰਨੇ ਤਾਜ਼ੀਆਂ ਸੂਈਆਂ, ਤਿੰਨਾਂ ਮਗਰ ਬੱਚੇ ਮੇਲ ਕਾਫ। ਹੋਰ ਭਿੰਦੇ ਬਿੰਦੇ ਕੀ ਹਾਲ ਜੇ?
ਵਧੀਆ ਵਧੀਆ ਵੀਰ ਜੀ।
ਠੀਕ ਠਾਕ?
ਆ ਚੜ੍ਹਦੀ ਕਲਾ ਵੀਰ ਜੀ।
ਲੈ ਵੀ ਬਿੰਦੇ, ਤਿੰਨ ਵੈੜਾਂ ਵਿਕਾਊ, ਤਿੰਨਾਂ ਮਗਰ ਬੱਚੇ ਮੇਲ ਕਾਫ।
ਤਿੰਨਾਂ ਮਗਰ ਵੱਛੀ ਯਾਰ ਕੀ। ਹਾਂਜੀ।
ਪਿਛਲੀ ਵਾਰ ਤਿੰਨਾਂ ਮਗਰ ਬੱਚੀਆਂ ਸੀ,
ਹਾਂ, ਹੁਣ ਜਿਹੜੀ ਪਰਸੋਂ ਵੀਡੀਓ ਪਾਉਣੀ ਹੁਣ ਮੈਂ ਤਿੰਨਾਂ ਮਗਰ ਫਿਰ ਵੱਛੀਆਂ।
ਐ ਗੇੜੇ ਨਾਲ ਐ ਤੁਰਿਆ ਨਾ ਕੰਮ।
ਹਾਂ, ਇੱਕ ਵਾਰੀ ਸੇ ਵਾਰੀ ਕਰਾ ਕਰਨੀ ਹੁਣ। ਹਾਂ ਹਾਂ, ਜਿੱਥੇ ਮਰਜ਼ੀ ਕਰ ਲਓ ਵੀਰ ਜੀ।
ਠੀਕ ਆ, ਠੀਕ ਆ। ਤੇ ਸ਼ੁਰੂਆਤ ਬਿੰਦਿਆ ਕਿਹੜੇ ਪਾਸੋਂ ਕਰ ਦਈਏ? ਆਹ ਵੈੜ ਵਿਖਾ ਦੇ ਫਿਰ।
ਹਾਂਜੀ, ਇਹ ਜਰਸੀ।
ਲਓ ਵੀ ਜਰਸੀ ਕ੍ਰਾਸ ਵਿਖਾ ਦਿੰਦੇ ਆ ਭਰਾਵਾਂ ਨੂੰ, ਦੂਜਾ ਸੂਆ ਮੰਨੇ ਕੋਈ ਪਹਿਲਾ ਮੰਨੇ, ਆਪਦੀ ਸਮਝ ਵੇਖ ਲਿਆ ਜੀ।
ਹਾਂਜੀ, ਉਹ ਸੋਚ ਸਮਝ ਆਪਦੀ ਵੀਰ ਜੀ।
ਬੱਚੀ ਚੰਗੀ ਆ ਕਿ ਬਾਰਾਂ ਪੰਦਰਾਂ ਕੁ ਦਿਨਾਂ ਦੀ ਸੂਈ ਏ।
ਹਾਂ ਵੀਰ, ਸਾਹਮਣੇ ਬੱਚਾ ਵੀਰ, ਸਾਨੂੰ ਨਹੀਂ ਪਤਾ ਵੀਰ, ਸਾਹਮਣੇ ਪ੍ਰੂਫ ਵੱਜੇ ਜੋ।
ਲਓ ਜੀ, ਆਹ ਬੱਚਾ ਮਗਰ ਕੂਲਾ ਬੱਚਾ ਮੇਲ ਕਾਫ।
ਹਾਂਜੀ, ਦੁੱਧ ਵੀਰ ਜੀ ਆਪਾਂ ਦਸ ਕਿਲੋ ਗਰੰਟੀ ਦਿੱਤੀ ਆ।
ਤੇ ਦੁੱਧ ਕਿੰਨਾ ਇਸ ਵਕਤ? ਦਸ ਕਿਲੋ ਗਰੰਟੀ ਦੇਤੀ।
ਦੁੱਧ ਆਪਾਂ ਬਾਰਾਂ ਕਿਲੋ ਦਸ ਕਹਤਾ।
ਲਓ ਵੀ ਬੜਾ ਮੂੰਹ ਮੂੰਹ ਵਿਖਾ ਦੀ ਇਹਦਾ, ਫੇਸ ਵਿਖਾ ਦੇ ਮਾੜੀ ਜਿਹੀ, ਕੁਆਲਿਟੀ ਚੈੱਕ ਕਰਾਈਏ ਸ਼ੈ ਕੀ ਆ।
ਹਾਂ ਹਾਂਜੀ, ਹਾਂਜੀ, ਪਿਓਰ ਜਰਸੀ ਆ ਮੂੰਹ ਹੈਗਾ।
ਆਹ ਵਿਖਾ ਦੇ ਬਈ, ਬੂਥੀ ਬਿਲਕੁਲ ਛੋਟੀ ਆ, ਬਾਟੀ ਕੌਲੀ ਚ ਦੁੱਧ ਪਾਣੀ ਪਿਆਉਣ ਵਾਲੀ ਆ।
ਹਾਂਜੀ ਹਾਂਜੀ,
ਤੇ ਇਹ ਬਿੰਦੇ ਵੀਰ ਕੀ ਮੁੱਲ ਦੀ ਆ?
ਮੁੱਲ ਵੀਰ ਜੀ ਪੰਤਾਲੀ ਪਹੁੰਚ ਆ, ਪੰਜ ਸੌ ਰੁਪਇਆ ਛੋੜ ਆ।
ਹੈ ਲੈ ਵੀ ਸਾਢੇ ਚੁਤਾਲੀ ਦੀ, ਸਾਢੇ ਚੁਤਾਲੀ ਦੀ ਸੌ ਕਿਲੋਮੀਟਰ ਤੱਕ ਪਹੁੰਚ ਆ।
ਹਾਂਜੀ, ਤੇ ਜੇ ਘਰੋਂ ਖਾਣੀ ਸਾਢੇ ਇਕਤਾਲੀ ਦੀ।
ਜੇ ਘਰੋਂ ਆਣ ਕੇ ਆਪੇ ਲੈ ਜਾਓਗੇ ਤਾਂ ਫਿਰ ਸਾਢੇ ਇਕਤਾਲੀ ਹਜ਼ਾਰ ਦੀ।
ਹਾਂਜੀ
ਇਹ ਦੋ ਕੰਡੀਸ਼ਨਾਂ ਨੇ, ਠੀਕ ਆ ਜੀ। ਇੱਧਰ ਸੈਕਿੰਡ ਨੰਬਰ ਤੇ ਭਿੰਦੇ ਬਿੰਦੇ ਵੀਰ ਆਹ ਵਿਖਾ ਦਿਓ ਮਾੜੀ ਜਿਹੀ ਐਨੂੰ ਕਰਕੇ।
ਹਾਂਜੀ ਹਾਂਜੀ ਹਾਂਜੀ
ਆਹ ਬੱਚੀ ਜਰਸੀ ਕ੍ਰਾਸ ਆ ਗਈ, ਠੀਕ ਆ ਜੀ।
ਹਾਂਜੀ,
ਤੇ ਮਗਰ ਵੀ ਬੱਚਾ ਮੇਲ ਕਾਫ। ਤੇ ਦੁੱਧ ਕਿੰਨੇ ਦੇ ਆ?
ਦੁੱਧ ਆਦਾ ਵੀਰ ਜੀ ਕਿਲੋ ਜਿਹੜਾ ਕੰਮ ਆਵਾ ਵੀਰ ਜੀ, ਉਹ ਬਾਰਾਂ ਕਿਲੋ ਵੀਰ ਜੀ ਇੱਕ ਚਵਾਈ ਕੀਤੀ, ਆਪਾਂ ਦਸ ਹੀ ਆਖਿਆ ਸਾਰਿਆਂ ਨਾਲ ਹਲੇ।
ਲਓ ਜੀ ਦਸ ਕਿਲੋ ਦੁੱਧ ਇਹਦੇ ਥੱਲੇ ਵੀ ਆ। ਲਓ ਜੀ ਇਹਦੇ ਥੱਲੇ ਵੀ ਦਸ ਕਿਲੋ ਦੁੱਧ। ਮੁੱਲ ਕੀ ਆ?
ਮੁੱਲ ਹੈ ਵੀਰ ਜੀ ਕੀਤਾ ਵਾ ਬਤਾਲੀ ਪਹੁੰਚ ਆ, ਸੌ ਕਿਲੋਮੀਟਰ ਪੰਜ ਸੌ ਛੋੜ ਵਿੱਚੋਂ
ਬਤਾਲੀ ਹਜ਼ਾਰ ਦੀ।
ਸਾਢੇ ਇਕਤਾਲੀ ਦੀ ਪਹੁੰਚ ਤੇ ਇੱਥੇ ਆਵੇ ਸਾਢੇ ਸੈਂਤੀ ਦੀ।
ਸਾਢੇ ਇਕਤਾਲੀ ਦੀ। ਇੱਥੇ ਸਾਢੇ ਸੈਂਤੀ ਦੀ।
ਲਓ ਜੀ ਇੱਥੇ ਆਣ ਕੇ ਲੈ ਜਾਓਗੇ ਸਾਢੇ ਸੈਂਤੀ ਹਜ਼ਾਰ ਦੀ ਆ। ਪਹੁੰਚ ਚਾਹੁੰਦੇ ਹੋ ਬਤਾਲੀ ਹਜ਼ਾਰ ਦੇ ਵਿੱਚੋਂ ਪੰਜ ਸੌ ਛੋਟ ਸਾਢੇ ਇਕਤਾਲੀ ਹਜ਼ਾਰ ਦੀ ਆ।
ਹਾਂਜੀ ਹਾਂ, ਉਹ ਤਰ੍ਹਾਂ ਸਾਢੇ ਸੈਂਤੀ।
ਇੱਧਰ ਇੱਕ ਬੱਚੀ ਵਿਖਾਉਣੇ ਆ, ਟੂਬ ਆ ਵਿਖਾਇਓ ਮਾੜੀ ਜਿਹੀ ਐਨੂੰ ਪਿੰਦੇ, ਐਨੂੰ ਕਰੇ ਆ ਵਿਖਾ ਦਿਓ ਜੀ। ਬਹੁਤ ਸੋਹਣੀ ਕੁਆਲਿਟੀ ਆ ਲੇਵੇ ਲੂਵੇ ਦੀ, ਚੰਗੀ ਤਸੱਲੀ ਨਾਲ ਚੈੱਕ ਕਰਾ ਦਿੰਦੇ ਆ ਭਰਾਵਾਂ ਨੂੰ।
ਪਰੇ ਮੜਾ ਇਹਨੇ
ਵੇਖੋ ਲੇਵਟੀ, ਕੋਈ ਪਹਿਲਾ ਅੰਗੇ ਕੋਈ ਦੂਜਾ ਮੰਨ ਕੇ ਸੌਦਾ ਕਰੇ, ਠੀਕ ਆ ਜੀ।
ਡਰਦੀਆਂ ਵੀਰ ਥੋੜ੍ਹੀਆਂ ਨਾ, ਡਰਦੀਆਂ ਜ਼ਿਆਦੀਆਂ, ਤੁਮਕਦੀਆਂ ਖੜੀਆਂ ਜੀ।
ਬੱਚਾ ਮਗਰ ਆ, ਬਿਲਕੁਲ ਤਾਜੀ ਸੂਈ ਹੈ। ਅੱਜ ਦੂਜਾ ਤੀਜਾ ਦਿਨ ਹੀ ਹੈ, ਤੀਜਾ ਦਿਨ।
ਹਾਂਜੀ, ਦੂਜਾ ਵੀਰ ਤੀਜਾ ਦਿਨ ਅੱਜ ਹੋ ਗਿਆ।
ਬਿੰਦੇ ਕੀ ਬੋਲਾ ਦੇ ਥੱਲੇ?
ਹਾਂਜੀ, ਇਹ ਤਾਂ ਵੀਰ ਜੀ ਤੇਰਾਂ ਲੀਟਰ ਹੀ ਹੋਊਗਾ, ਪਰ ਆ ਬਾਰਾਂ ਲੀਟਰ ਗਰੰਟੀ ਦਵਾਂਗੇ ਇਹਦੀ।
ਤੇਰਾਂ ਲੀਟਰ। ਕਿਤੇ ਕੱਲੀ ਉਹ ਕਹਿਣ ਵਾਲੀ ਗੱਲ ਤੇ ਨਹੀਂ ਹਾਂ
ਨਹੀਂ ਨਹੀਂ ਵੀਰ, ਕਹਿਣ ਵਾਲੀ ਨਹੀਂ ਆ, ਇੱਕ ਚੋਹ ਦੱਸੋ ਨਹੀਂ ਆ, ਹਾਂ ਹੈਗੀ ਵੱਛੀ।
ਹੈਗੀ ਆ।
ਹਾਂਜੀ
ਲਓ ਵੀ ਬਾਰਾਂ ਲੀਟਰ ਬੋਲੇ ਬੋਲਾ ਲਈ ਫਿਰਦੀ ਕਰਮਾਂ ਵਾਲੀ, ਤੇ ਵੱਛੀ ਬਹੁਤੀ ਬੇਕਮਾਲ ਕਰਮਾਂ ਵਾਲੀ, ਹਾਈਟ ਕੱਦ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੱਡੀਆਂ ਵਹਿੜਾਂ 'ਚ ਹੀ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਭਰਨਾ ਵੱਛੀ ਥੋੜੀ ਤਹਿ ਤੂਹ ਦੇ ਵਿੱਚ ਆ ਜੀ।
ਹਾਂਜੀ ਵੀਰ ਜੀ, ਸੂਏ ਤੈ ਮਾਰਦੇ ਮਾਰਦੇ ਡੰਗਰ ਦਿਹਾੜੀ ਕਾ।
ਬਾਕੀ ਥਣ ਬਹੁਤ ਟੌਪ ਕੁਆਲਿਟੀ ਦਾ ਲੱਗਾ।
ਹਾਂਜੀ, ਮੁੱਲ ਵੀਰ ਅਠਵੰਜਾ ਦੀ ਪਹੁੰਚ ਕੀਤੀ ਸੀ, ਪੰਜ ਸੌ ਛੋੜ ਆ।
ਤੇ ਇਹਦਾ ਬਿੰਦੇ ਮੁੱਲ ਕੀ ਰਹੂਗਾ? ਅਠਵੰਜਾ ਦੀ, ਸਾਢੇ ਸਤਵੰਜਾ ਦੀ ਹੋ ਗਈ।
ਹਾਂਜੀ,
ਇੱਥੇ ਆਣ ਕੇ ਲੈ ਜਾਊ ਕੋਈ
ਇੱਥੇ ਸਾਢੇ ਚੁਰੰਜਾ ਦੀ,
ਇੱਥੇ ਪਚਵੰਜਾ ਦੇ, ਸਾਢੇ ਚੁਰੰਜਾ।
ਪਚਵੰਜਾ ਤੇ ਸਾਢੇ ਚੁਰੰਜਾ ਦੀ।
ਇੱਥੇ ਸਾਢੇ ਚੁਰੰਜਾ।
ਹਾਂਜੀ
ਇੱਥੇ ਆਣ ਕੇ ਲੈ ਜਾਓਗੇ ਸਾਢੇ ਚੁਰੰਜਾ, ਪਹੁੰਚ ਅਠਵੰਜਾ ਤੇ ਪੰਜ ਸੌ ਫਿਰ ਛੋਟ ਹੋ ਜਾਊਗੀ, ਸਾਢੇ ਸਤਵੰਜਾ ਹਜ਼ਾਰ ਦੀ ਪਹੁੰਚ ਸੌ ਕਿਲੋਮੀਟਰ ਤੱਕ।
ਹਾਂਜੀ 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 ਹਾਂਜੀ,
ਇਹ ਵਹਿੜਾਂ ਦੇ ਦੋਸਤੋ ਰੇਟ ਆ। ਤੇ ਬਿੰਦੇ ਵੀਰ ਦੇ ਨੰਬਰ ਬਾਹਠ ਅੱਠ ਹਾਂ ਗਿਆਰਾਂ ਦੋ ਸੱਤਰ, ਬਾਹਠ ਅੱਠ ਗਿਆਰਾਂ ਦੋ, Very good.
ਉਣੰਜਾ ਗਿਆਰਾਂ ਦੋ ਸੱਤਰ। ਹਾਂਜੀ, ਉਣੰਜਾ ਸੱਤਰ। ਹਾਂਜੀ।